हमारा सारा उम्र punjab में बीत गया। और ये जो पंजाबी बिहारी में बैठे हुए हैं, जुत्तियां नहीं मैं मारूंगे। पटना जो गुरुद्वारा में जाके बैठे हुए हैं, हम लोग कहाँ कहते हैं पंजाबी को भला।
आप सबको गलत नहीं बोल सकते ना, जो गलत है आप उसको गलत बोलो।
वो हमें क्यों गलत बोले? रात को पुलिस वाले के सामने मुझे गाली
उन्होंने बोला, आप उनको बोलो ना, आप उनको बोलो ना, सबको।
12 बज गया था, मैं मीडिया वाले को भी फोन किया, किसी ने रात को नहीं आया, बस उनके घर के।
ਬੀਤੇ ਦਿਨਾਂ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਪ੍ਰਵਾਸੀ ਕੁੜੀ ਦੇ ਵੱਲੋਂ ਫਾਹਾ ਲਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਸੀ। ਕਿਹਾ ਜਾ ਰਿਹਾ ਸੀ ਕਿ ਜਿਸ ਘਰ ਦੇ ਵਿੱਚ ਉਹ ਕੰਮ ਕਰਦੀ ਹੈ, ਉਸੇ ਘਰ ਦੇ ਵਿੱਚ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਫਾਹਾ ਲਗਾ ਕੇ ਸੁਸਾਈਡ ਕਰ ਲਈ ਸੀ। ਜੀ ਹਾਂ, ਜਿਸ ਤੋਂ ਬਾਅਦ ਪ੍ਰਵਾਸੀਆਂ ਦੇ ਵੱਲੋਂ, ਉਸ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਧਰਨਾ ਲਗਾਇਆ ਗਿਆ, ਇਨਸਾਫ ਦੀ ਮੰਗ ਕੀਤੀ ਗਈ ਕਿ ਸਾਡੇ ਨਾਲ ਗਲਤ ਹੋਇਆ, ਸਾਡੀ ਧੀ ਜਿਹੜੀ ਹੈ ਅੱਜ ਸਾਡੇ ਨਾਲ ਨਹੀਂ ਹੈ। ਤਾਂ ਹੁਣ ਉਸ ਤੋਂ ਬਾਅਦ ਦੁਮਾਲਾ ਸਾਹਿਬ ਸਜਾ ਕੇ ਸੜਕ ਦੇ ਉੱਤੇ ਧਰਨੇ ਦੇ ਉੱਤੇ ਬੈਠੀ ਪਰਿਵਾਰ ਦੇ ਕੋਲ ਇੱਕ ਦੁਮਾਲਾ ਸਾਹਿਬ ਸਜਾ ਕੇ ਆਈ ਕੁੜੀ, ਸਿੱਖ ਕੁੜੀ ਦੇ ਵੱਲੋਂ ਪ੍ਰਵਾਸੀਆਂ ਨੂੰ ਬੋਲਿਆ ਗਿਆ। ਪਿਛਲਾ ਮਾਮਲਾ ਜਿਹੜਾ ਸੀ ਪ੍ਰਵਾਸੀਆਂ ਦਾ, ਉਸ ਨੂੰ ਵੀ ਛੇੜਿਆ ਗਿਆ, ਜਿਸ ਦੇ ਵਿੱਚ ਉਸ ਦੇ ਵੱਲੋਂ ਬੋਲਿਆ ਗਿਆ ਕਿ ਤੁਸੀਂ ਇੱਥੇ ਧਰਨਾ ਨਹੀਂ ਲਗਾ ਸਕਦੇ, ਤੁਹਾਡਾ ਕੋਈ ਹੱਕ ਨਹੀਂ ਹੈ punjab ਦੇ ਵਿੱਚ ਧਰਨਾ ਲਗਾਉਣ ਦਾ। ਜਿਸ ਤੋਂ ਬਾਅਦ ਪ੍ਰਵਾਸੀ ਔਰਤ ਦੇ ਵੱਲੋਂ ਅੱਗੇ ਜਵਾਬ ਦਿੱਤਾ ਗਿਆ ਕਿ ਪਟਨਾ ਸਾਹਿਬ ਜਿੱਥੇ ਕਿ ਤੁਹਾਡਾ ਗੁਰਦੁਆਰਾ ਸਾਹਿਬ ਹੈ, ਉਹਨਾਂ ਲੋਕਾਂ ਨੂੰ ਵੀ ਮੈਂ ਜੁੱਤੀਆਂ ਮਾਰਾਂਗੀ। ਜੀ ਹਾਂ, ਅਜਿਹਾ ਬਿਆਨ ਜਿਹੜਾ ਉਸ ਔਰਤ ਦੇ ਵੱਲੋਂ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਭੜਕ ਜਾਂਦੀਆਂ ਨੇ ਤੇ ਪੁਲਿਸ ਸ਼ਿਕਾਇਤ ਦਰਜ ਕਰਵਾਉਣ ਜਾਂਦੀਆਂ ਨੇ। ਇਹ ਮਾਮਲਾ ਗੰਭੀਰ ਹੋ ਜਾਂਦਾ, ਵੱਧ ਜਾਂਦਾ, ਜਿਸ ਤੋਂ ਬਾਅਦ ਇਹ FIR ਦਰਜ ਕਰਵਾਉਣ ਦੇ ਲਈ, ਇਹ ਪੁਲਿਸ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਇਸ ਪ੍ਰਵਾਸੀ ਔਰਤ ਦੇ ਖਿਲਾਫ ਸਿੱਖ ਬੰਦੀਆਂ ਪਹੁੰਚਦੀਆਂ ਨੇ। ਉੱਥੇ ਹੀ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਵੀ ਕਿ ਕਿਵੇਂ ਇਹ ਔਰਤ ਦੇ ਵੱਲੋਂ ਇਹ ਭੱਦੀ ਸ਼ਬਦਾਵਲੀ ਬੋਲੀ ਜਾ ਰਹੀ ਹੈ। ਗੁਰੂ ਘਰ ਤੱਕ ਪਹੁੰਚ ਜਾਂਦੇ ਨੇ। ਜਦੋਂ ਇਸ ਮਾਮਲੇ ਦੇ ਵਿੱਚ ਗੱਲ ਵੱਧਦੀ ਹੈ ਤਾਂ ਗੁਰੂ ਘਰ ਤੱਕ, ਗੁਰੂਆਂ ਤੱਕ ਇਹ ਗੱਲਾਂ ਪਹੁੰਚ ਜਾਂਦੀਆਂ ਨੇ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਗੁੱਸੇ ਦੇ ਵਿੱਚ ਆ ਕੇ ਪੁਲਿਸ ਸ਼ਿਕਾਇਤ ਦਰਜ ਕਰਵਾਉਂਦੀਆਂ ਨੇ।